ਅੱਜ ਦੀ ਗੁਰਸ਼ਬਦ ਦੀ ਵਿਚਾਰ ਆਰੰਭ ਕਰੀਏ ਜੀ ਫਤਿਹ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਸਾਹਿਬ ਦੇ ਸ਼ਲੋਕਾਂ ਦੀ ਲੜੀਵਾਰ ਵਿਚਾਰ ਜਿਹੜੀ ਅਸੀਂ ਕਰ ਰਹੇ ਹਾਂ, ਪਿਛਲੇ ਵਾਰੀ 'ਚ ਅਸੀਂ ਸੱਤ ਔਰ ਅੱਠ ਸ਼ਲੋਕ ਦੀ ਵਿਚਾਰ ਕੀਤੀ ਸੀ, ਅੱਠ ਨੰਬਰ ਸ਼ਲੋਕ ਤੱਕ ਅਸੀਂ ਵਿਚਾਰ ਕਰ ਚੁੱਕੇ ਹਾਂ। ਵਿਚਾਰ ਦਾ ਜਿਹੜਾ ਸਾਡਾ ਮਕਸਦ, ਜਿਹੜਾ ਪਰਪਸ ਹੈ ਨਾ, ਉਹ ਮਤਲਬ ਗਿਆਨ ਲੈਣਾ ਤਾਂ ਹੈ ਹੀ ਹੈ। ਉਸ ਤੋਂ ਇਲਾਵਾ ਗੁਰਬਾਣੀ ਜਦੋਂ ਅਸੀਂ ਪੜ੍ਹਦੇ ਹਾਂ, ਗੁਰਬਾਣੀ ਕਹਿੰਦੇ ਨੇ ਸਾਵਣ ਸਰਸੀ ਕਾਮਣੀ ਗੁਰ ਸ਼ਬਦੀ ਵਿਚਾਰ। ਇੱਕ ਨਾ ਉਦਾਹਰਣ ਦਿੰਦੇ ਨੇ ਗੁਰੂ ਸਾਹਿਬ ਕਿ ਜਦੋਂ ਸਾਵਣ ਦਾ ਮਹੀਨਾ ਆਉਂਦਾ ਨਾ, ਸਾਵਣ ਤੋਂ ਪਹਿਲੇ ਜਿਹੜਾ ਮਹੀਨਾ, ਪਹਿਲੇ ਜਿਹੜੇ ਟਾਈਮ ਪੀਰੀਅਡ ਹੁੰਦਾ, ਉਦੋਂ ਗਰਮੀ ਹੁੰਦੀ ਹੈ, ਤਪਤ ਹੁੰਦੀ ਹੈ। ਉਸ ਤਪਤ ਦੇ ਨਾਲ ਹਰ ਚੀਜ਼ ਜਿਹੜੀ ਹੈ ਨਾ ਉਹ ਇਸ ਤਰ੍ਹਾਂ ਜਿਸ ਤਰ੍ਹਾਂ ਸੁਕੇਵਾਂ, ਝੁਲਸਿਆ, ਬਿਲਕੁਲ ਉਜਾੜ ਜਿਹਾ ਮਤਲਬ ਨਜ਼ਰ ਆਉਂਦਾ ਸਭ ਜਗ੍ਹਾ। ਅਤੇ ਜਦੋਂ ਸਾਵਣ ਦੀ ਪਹਿਲੀ ਬੂੰਦ ਆਉਂਦੀ ਹੈ ਨਾ, ਉਹ ਚਮਕਾਰ ਪੈਂਦੀ ਹੈ ਅਤੇ ਇੰਨੀ ਖਿਲਾਵਟ ਹੁੰਦੀ ਹੈ, ਮਤਲਬ ਹਰ ਇੱਕ ਦਿਲ ਜਿਹੜਾ ਪ੍ਰਸੰਨ ਹੋ ਜਾਂਦਾ ਔਰ ਚਾਰੋਂ ਤਰਫ ਜਿਹੜੀ ਹੈ ਨਾ ਉਹ ਪੇੜ ਪੌਦੇ, ਜੀਵ ਜੰਤੂ ਹਰ ਦੇ ਅੰਦਰ ਨਾ ਇੱਕ ਮਤਲਬ ਉਮੰਗ ਨਵੀਂ ਜਾਗਦੀ ਹੈ ਔਰ ਚਾਰੋਂ ਤਰਫ ਹਰਿਆਵਲ ਜਿਹੜੀ ਹੈ ਉਹ ਉਹਦੀ ਆਮਦ ਸ਼ੁਰੂ ਹੋ ਜਾਂਦੀ ਹੈ। ਅਤੇ ਉਹਦੇ ਨਾਲ ਸਾਵਣ ਦੀ ਉਸ ਬੂੰਦਾਂ ਦੇ ਨਾਲ ਗੁਰ ਸ਼ਬਦ ਦੀ ਵਿਚਾਰ ਨੂੰ ਗੁਰੂ ਸਾਹਿਬ ਨੇ ਕੰਪੇਅਰ ਕੀਤਾ ਕਿ ਸਾਵਣ ਸਰਸੀ ਕਾਮਣੀ ਗੁਰ ਸ਼ਬਦੀ ਵਿਚਾਰ। ਜਦੋਂ ਵਿਚਾਰ ਕਰਦਾ ਨਾ ਤੇ ਜਿਹੜੀ ਇਨਸਾਨ ਦੇ ਮਨ ਦੇ ਅੰਦਰ ਜਿਹੜਾ ਸੁਕੇਵਾ ਹੈ, ਚਿੰਤਾ, ਫਿਕਰ, ਝੋਰੇ ਜੋ ਵੀ ਉਹਨੂੰ ਹੈ ਨਾ, ਉਸ ਵਿਚਾਰ ਦੇ ਨਾਲ ਨਾ ਉਸ ਦੇ ਉੱਤੇ ਇੱਕ ਠੰਡੀਆਂ ਬੂੰਦਾਂ ਵਾਂਗਣ ਉਹ ਇੱਕ ਚਮਕਾਰ ਪੈਂਦੀ ਹੈ। ਸੋ ਸਾਡਾ ਮਕਸਦ ਜਿਹੜਾ ਹੈ ਨਾ ਉਹੀ ਹੈ ਕਿ ਜੋ ਸਾਡੇ ਜੀਵਨ ਦੇ ਵਿੱਚ ਅਸੀਂ ਜੋ ਵੀ ਰੂਟੀਨ ਕਰ ਰਹੇ ਹਾਂ, ਅਸੀਂ ਦਿਨਚਰਿਆ ਸਾਡੀ ਜਾਂ ਜੀਵਨ ਦੇ ਜੋ ਵੀ ਸਾਡੇ ਅਪ ਡਾਊਨਸ ਹੈਗੇ ਨੇ, ਉਹਨਾਂ ਦੇ ਨਾਲ ਤਾਂ ਬੰਦਾ ਉਲਝਦਾ ਹੀ ਰਹਿੰਦਾ, ਉਹ ਉਹ ਉਲਝਣਾਂ ਤਾਂ ਪੈਂਦੀ ਹੈ ਹੀ ਨੇ। ਉਹਨਾਂ ਉਲਝਣਾਂ ਦੇ ਵਿੱਚ ਜਦੋਂ ਅਸੀਂ ਇਸ ਸ਼ਬਦ ਦੀ ਵਿਚਾਰ ਕਰਦੇ ਹਾਂ ਤਾਂ ਸਾਡੇ ਵਿੱਚ ਜਿਹੜੇ ਅੰਦਰ ਉਹ ਜਿਹੜਾ ਤਪਤ ਜਾਂ ਜਿਹੜੀ ਉਹ ਇੱਕ ਤੜਪ ਹੈ ਨਾ, ਉਹਦੇ ਉੱਤੇ ਇਹ ਸ਼ਬਦ ਵਿਚਾਰ ਜਿਹੜੀ ਸਾਨੂੰ ਠੰਡੀ ਬੂੰਦਾਂ ਵਾਂਗਰ ਸਾਨੂੰ ਇੱਕ ਹਰਿਆਵਲ ਦਿੰਦੀ ਹੈ। ਇਹ ਸਾਡਾ ਬਾਣੀ ਪੜ੍ਹਨ ਦਾ ਮਕਸਦ ਹੈ ਔਰ ਹੋਣਾ ਵੀ ਚਾਹੀਦਾ। ਸੋ ਪਿਛਲਾ ਜਿਹੜਾ ਸ਼ਲੋਕ ਹੈ ਨਾ, ਜਿਹੜੇ ਜਿਹੜੇ ਅਸੀਂ ਲਾਸਟ ਟਾਈਮ ਕੀਤੇ ਸੀ ਸੱਤ ਔਰ ਅੱਠ ਨੰਬਰ ਦੇ ਸ਼ਲੋਕ, ਉਹਦੇ ਵਿੱਚ ਇੱਕ ਵਿਸ਼ਾ ਜਿਹੜਾ ਹੈ ਕਬੀਰ ਸਾਹਿਬ ਨੇ ਲਿਆ ਹੋਇਆ, ਉਸੀ ਦੀ ਕੰਟੀਨਿਊਟੀ ਚੱਲ ਰਹੀ ਸੀ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਇਹਨੂੰ ਵੀ ਅਸੀਂ ਸਮਝਿਆ ਸੀ ਕਿ ਜਿਹੜੀ ਹਉਮੈ ਹੈ ਨਾ, ਹਮ, ਇਹ ਸਭ ਤੋਂ ਜਿਹੜੀ ਇਹ ਖਤਰਨਾਕ ਚੀਜ਼ ਹੈ ਇਨਸਾਨ ਦੀ। ਤੇ ਹਮ ਤਜ, ਹਉਮੈ ਤਜ, ਤੇ ਫਿਰ ਤੈਨੂੰ ਜਿਹੜਾ ਹੈ ਨਾ ਦੁਨੀਆ ਦੇ ਵਿੱਚ ਭਲਾ ਨਜ਼ਰ ਆਏਗਾ, ਤੈਨੂੰ ਦੁਨੀਆ ਦੇ ਵਿੱਚ ਇੱਕ ਚੰਗਿਆਈ ਨਜ਼ਰ ਆਉਂਦੀ ਹੈ। ਔਰ ਅਸੀਂ ਇਹ ਵੀ ਸਮਝਿਆ ਸੀ ਕਿ ਜਿਤਨੇ ਵੀ ਵਿਕਾਰ ਨੇ ਉਹਦੇ 'ਚ ਹਉਮੈ ਵੀ ਇੱਕ ਕਾਊਂਟਿੰਗ 'ਚ ਆਉਂਦਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਪਰ ਇਹ ਪੰਜਾਂ ਦੇ ਵਿੱਚ ਜਿਹੜਾ ਹੰਕਾਰ ਨੂੰ ਜ਼ਿਆਦਾ ਵੱਡਾ ਕਰਕੇ ਇਸ ਕਰਕੇ ਮੰਨਿਆ ਗਿਆ ਕਿਉਂਕਿ ਕਾਮ, ਕ੍ਰੋਧ, ਲੋਭ, ਮੋਹ ਜਿਹੜਾ ਨਾ, ਇਹਦੇ ਵਿੱਚ ਜਦੋਂ ਇਨਸਾਨ ਹੁੰਦਾ ਉਦੋਂ ਕਿਤੇ ਨਾ ਕਿਤੇ ਉਹਦੀ ਐਕਸੈਪਟੈਂਸ ਹੁੰਦੀ ਹੈ। ਯਾਨੀ ਕਿ ਜਦੋਂ ਬੰਦਾ ਕਿਸੇ ਗੱਲ ਦੇ ਉੱਤੇ ਗੁੱਸਾ ਕਰਦਾ ਅਤੇ ਉਹਨੂੰ ਕੋਈ ਪੁੱਛੇ ਤਾਂ ਵੀ ਕਿਉਂ, ਵੀ ਕੀ ਹੋਇਆ, ਤਾਂ ਕਹਿੰਦਾ ਮੈਨੂੰ ਬਸ ਗੁੱਸਾ ਆ ਗਿਆ, ਜਾਂ ਫਲਾਣੀ ਜਗ੍ਹਾ 'ਤੇ ਮੈਨੂੰ ਇਸ ਟਾਈਮ 'ਤੇ ਮੈਨੂੰ ਗੁੱਸਾ ਆਇਆ ਸੀ, ਹੈ ਨਾ। ਲਾਲਚ ਨੂੰ ਵੀ ਇਨਸਾਨ ਮੰਨ ਜਾਂਦਾ ਕਿ ਫਲਾਣੀ ਜਗ੍ਹਾ ਦੇ ਉੱਤੇ ਮੈਂ ਇਹ ਕੰਮ ਕੀਤਾ, ਬਸ ਮੈਂ ਥੋੜ੍ਹਾ ਜਿਹਾ ਲਾਲਚ ਕਰ ਗਿਆ, ਬੰਦਾ ਆਮ ਸੁਣਿਆ ਸੀ, ਹੈ ਨਾ। ਇਸੇ ਤਰ੍ਹਾਂ ਕਾਮ ਨੂੰ ਵੀ ਐਕਸੈਪਟ ਕਰ ਲੈਂਦਾ, ਮੋਹ ਨੂੰ ਵੀ ਐਕਸੈਪਟ ਕਰ ਲੈਂਦਾ ਕਿ ਮੇਰਾ ਫਲਾਣੇ ਨਾਲ ਮੋਹ ਹੈ, ਲੇਕਿਨ ਹੰਕਾਰ ਦੀ ਐਕਸੈਪਟੈਂਸ ਨਹੀਂ ਹੈ। ਵੱਡੇ ਤੋਂ ਵੱਡਾ ਹੰਕਾਰੀ ਹੋਏਗਾ ਨਾ, ਉਹ ਕਦੀ ਐਕਸੈਪਟ ਨਹੀਂ ਕਰਦਾ ਕਿ ਹਾਂ ਮੈਂ ਹੰਕਾਰ ਕਰ ਰਿਹਾ। ਉਹਨੂੰ ਕਹੇ ਕਿ ਵੀ ਹਾਂ ਵੀ ਤੂੰ ਫਲਾਣੀ ਜਗ੍ਹਾ ਤੂੰ ਇਹ ਬੋਲ ਕੇ ਆਇਆ, ਤੂੰ ਹੰਕਾਰ, ਕਹਿੰਦਾ ਮੈਂ ਹੰਕਾਰ ਨੂੰ ਤੂੰ ਐਕਸੈਪਟੈਂਸ ਕਰਦਾ ਹੀ ਨਹੀਂ ਬੰਦਾ। ਇਹ ਇੰਨਾ ਬਰੀਕ ਹੈ, ਇਹ ਇੰਨਾ ਮਤਲਬ ਗਹਿਰੀ ਚੀਜ਼ ਹੈ। ਇਸੇ ਕਰਕੇ ਗੁਰਬਾਣੀ ਜਦੋਂ ਕਹਿੰਦੀ ਹੈ ਨਾ ਕਿ ਹਉਮੈ ਦੀਰਘ ਰੋਗ ਹੈ, ਇਹਨੂੰ ਦੀਰਘ ਰੋਗ ਕਿਹਾ। ਪਰ ਨਾਲ ਗੁਰਬਾਣੀ ਇਹ ਵੀ ਕਹਿੰਦੀ ਕਿ ਗੁਰ ਪ੍ਰਸਾਦ ਟੁੱਟੇ ਹਉ ਰੋਗ, ਨਾਨਕ ਸੋ ਜਨ ਸਦਾ ਅਰੋਗ। ਜਿਹਨੇ ਹਉਮੈ ਦਾ ਰੋਗ ਨੂੰ ਪਛਾਣ ਲਿਆ, ਨੂੰ ਛੱਡ ਦਿੱਤਾ ਨਾ, ਉਹ ਬੜੀਆਂ ਸਾਰੇ ਹੋਰ ਚੀਜ਼ਾਂ ਦੇ ਰੋਗਾਂ ਤੋਂ ਬਚ ਜਾਂਦਾ। ਉਹ ਸੁਖਮਨੀ ਸਾਹਿਬ ਦੀ ਜਿਹੜੀ ਅਸ਼ਟਪਦੀ ਹੈ ਨਾ, ਬਾਰ੍ਹਵੀਂ ਅਸ਼ਟਪਦੀ, ਉਹਦੇ ਵਿੱਚ ਵੀ ਨਾ ਬੜੇ ਸਾਰੇ ਰੋਗਾਂ ਦਾ, ਇਸ ਹਉਮੈ ਦੀ ਜਿਹੜੀ ਰੋਗ ਔਰ ਉਹਦਾ ਜਿਹੜਾ ਰਿਜ਼ਲਟ, ਉਸ ਹੰਕਾਰ ਦੇ ਨਾਲ ਰਿਜ਼ਲਟ ਕੀ ਹੈ ਨਾਲ ਨਾਲ ਦੱਸੇ ਨੇ ਕਿ ਜਿਸ ਕੇ ਅੰਦਰ ਰਾਜ ਅਭਿਮਾਨ ਸੋ ਨਰਕ ਪਾਤੀ ਹੋਵਤ ਸੁਆਨ, ਜੋ ਜਾਣੇ ਮੈਂ ਜੋਬਨਵੰਤ ਸੋ ਹੋਵਤ ਵਿਸ਼ਟਾ ਕਾ ਜੰਤ। ਹੋਵਤ ਮਤਲਬ ਇਮੀਡੀਏਟ, ਕਿਸੇ ਮਤਲਬ ਉਹ ਅਗਲੇ ਜੂਨਾਂ ਜਾਂ ਉਹ ਗੱਲ ਨਹੀਂ ਚੱਲ ਰਹੀ, ਇਮੀਡੀਏਟ ਵਾਲੀ ਗੱਲ ਹੈ। ਆਪਸ ਕੋ ਕਰਮੰਤ ਕਹਾਵੇ, ਜਨਮ ਮਰੇ ਬੋ ਜੋਨ ਭਰਮਾਵੇ, ਧਨ ਭੂਮ ਕਾ ਜੋ ਕਰਮ ਕਰੇ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਸੋ ਇਹ ਸਾਰੀਆਂ ਚੀਜ਼ਾਂ ਇੱਕ ਇੱਕ ਦੇ ਉਸ ਹਉਮੈ ਦੇ ਨਾਲ ਉਹਦਾ ਰਿਜ਼ਲਟ ਵੀ ਨਾਲ ਨਾਲ ਗੁਰੂ ਸਾਹਿਬ ਜਿਹੜੀ ਉਸ ਅਸ਼ਟਪਦੀ ਦੇ ਵਿੱਚ ਦੱਸਦੇ ਨੇ। ਸੋ ਅੱਜ ਦਾ ਜਿਹੜਾ ਸ਼ਲੋਕ ਜਿਹੜੀ ਜਿਹਨੂੰ ਅਸੀਂ ਜਿਸ 'ਤੇ ਵਿਚਾਰ ਕਰਨੀ ਹੈ, ਸੋ ਉਸੀ ਲੜੀ ਦੇ ਵਿੱਚ ਜਿਹੜਾ ਨਾ ਉਹ ਅਗਲਾ ਸ਼ਲੋਕ ਜਿਹੜਾ ਆਉਂਦਾ ਕਬੀਰ ਸਾਹਿਬ ਦਾ।
ਕਬੀਰ ਸੋਈ ਮਾਰੀਐ ਜੈ ਮੂਏ ਸੁਖ ਹੋਏ, ਭਲੋ ਭਲੋ ਸਭ ਕੋ ਕਹੈ ਬੁਰੋ ਨਾ ਮਾਨੈ ਕੋਇ। ਇਹ ਨੌ ਨੰਬਰ ਦਾ ਸ਼ਲੋਕ ਹੈ। ਹੁਣ ਇਹਦੇ ਲਫ਼ਜ਼ੀ ਅਰਥ ਕਰੀਏ ਤੇ ਕਬੀਰ ਸੋਈ ਮਾਰੀਏ ਜੈ ਮੂਏ ਸੁਖ ਹੋਏ, ਉਹਨੂੰ ਮਾਰ ਦਿਓ ਜਿ- ਜਿਹਦੇ ਮਰਨ ਦੇ ਨਾਲ ਸੁੱਖ ਮਿਲੇ। ਔਰ ਭਲੋ ਭਲੋ ਸਭ ਕੋ ਕਹੇ ਬੁਰੋ ਨਾ ਮਾਨੇ ਕੋਏ। ਤੂੰ ਉਹਨੂੰ ਜਿਹਨੂੰ ਉਹਨੂੰ ਮਾਰਨ ਦੇ ਨਾਲ ਤੈਨੂੰ ਸਾਰੇ ਚੰਗਾ ਹੀ ਕਹਿਣਗੇ ਤੇ ਬੁਰਾ ਵੀ ਕੋਈ ਨਹੀਂ ਮੰਨੇਗਾ। ਹੁਣ ਇਹ ਲਫ਼ਜ਼ੀ ਅਰਥ ਨੇ ਜਿਹੜੇ ਸਾਨੂੰ ਕੀਤੇ ਮਿਲਦੇ ਨੇ। ਪਰ ਜਦੋਂ ਗੁਰਬਾਣੀ ਅਸੀਂ ਪੜ੍ਹਦੇ ਹਾਂ ਤਾਂ ਗੁਰਬਾਣੀ ਦੇ ਵਿੱਚ ਜੋ, ਕਿਉਂਕਿ ਇਹ ਸਾਰੀ ਇੱਕ ਪੋਇਟਰੀ ਫਾਰਮ ਦੇ ਵਿੱਚ ਹੈ, ਕਾਵਿ ਰੂਪ ਦੇ ਵਿੱਚ ਹੈਗੀ, ਤੇ ਇਹਦੇ ਦੋ ਸਟੈਪਸ ਹੁੰਦੇ ਨੇ, ਦੋ ਪਾਰਟਸ ਅਸੀਂ ਇਹਦੇ ਵਿੱਚ ਨੂੰ ਡਿਵਾਈਡ ਕਰਦੇ ਹਾਂ, ਇੱਕ ਲਫ਼ਜ਼ੀ ਅਰਥ ਔਰ ਦੂਜਾ ਭਾਵ ਅਰਥ। ਇਹਦਾ ਭਾਵ ਕੀ ਹੈ, ਕਿਉਂਕਿ ਪੋਇਟਰੀ ਹਮੇਸ਼ਾ ਭਾਵ ਦੇ ਵਿੱਚ ਆਉਂਦੀ ਹੈ। ਹੁਣ ਦੁਨਿਆਵੀ ਤੌਰ 'ਤੇ ਜਦੋਂ ਕੋਈ ਕਿਸੇ ਨੂੰ ਮਾਰ ਦੇਵੇ, ਹੈ ਨਾ, ਕਦੀ ਵੀ ਕੋਈ ਕਿਸੇ ਨੂੰ ਭਲਾ ਨਹੀਂ ਕਹਿੰਦਾ। ਭਾਵੇਂ ਭੈੜੇ ਤੋਂ ਭੈੜਾ, ਬੁਰੇ ਤੋਂ ਬੁਰਾ ਇਨਸਾਨ ਨੂੰ ਵੀ ਕੋਈ ਮਾਰ ਦੇ ਨਾ, ਬੜੇ ਸਾਰੀ ਦੁਨੀਆ ਹੋਏਗੀ ਜਿਹੜੀ ਕਹੇਗੀ ਕਿ ਹਾਂ ਵੀ ਚੰਗਾ ਕੀਤਾ ਇਹਨੇ ਮਾਰਤਾ। ਪਰ ਐਟਲੀਸਟ ਜਿਹੜੇ ਉਹਦੇ ਚਾਹਣ ਵਾਲੇ, ਉਹਦੇ ਘਰ ਦੇ ਨਜ਼ਦੀਕੀ ਬੰਦੇ, ਉਹ ਕਦੀ ਨਹੀਂ ਕਹਿਣਗੇ ਕਿ ਇਹਨੇ ਚੰਗਾ ਕੀਤਾ, ਉਹ ਫਿਰ ਵੀ ਕਹਿਣਗੇ ਇਹਨੇ ਬੁਰਾ ਕੀਤਾ। ਵੱਡੇ ਤੋਂ ਵੱਡਾ, ਮਤਲਬ ਭੈੜੇ ਤੋਂ ਭੈੜਾ, ਗਲਤ ਤੋਂ ਗਲਤ ਕੋਈ ਚੀਜ਼ ਦੇਖ ਲਓ। ਈਵਨ ਅਸੀਂ ਇਹ ਦੇਖਦੇ ਹਾਂ ਕਿ ਉਹ ਅਸੀਂ ਤਿਉਹਾਰ ਮਨਾਉਂਦੇ ਆ ਜਿਹੜਾ ਰਾਵਣ ਦੇ ਮਰਨ ਦਾ ਦੁਸਹਿਰਾ, ਹੈ ਨਾ, ਸਾਰੀ ਅਸੀਂ ਬੜੀਆਂ ਖੁਸ਼ੀਆਂ ਮਨਾਉਂਦੇ ਨੇ, ਲੇਕਿਨ ਇੱਕ ਤਬਕਾ ਵੀ ਐਸਾ ਵੀ ਹੈ ਜਿਹੜਾ ਇਸ ਚੀਜ਼ ਨੂੰ ਚੰਗਾ ਨਹੀਂ ਮੰਨਦਾ। ਉਹ ਰਾਵਣ ਨੂੰ ਬੜਾ ਵਿਦਵਾਨ ਮੰਨਦੇ ਨੇ, ਉਹ ਕਹਿੰਦੇ ਜੀ ਗਲਤ ਕੀਤਾ। ਸੋ ਕਹਿਣ ਦਾ ਮਤਲਬ ਇੱਕ ਐਗਜ਼ਾਮਪਲ ਹੈ ਕਿ ਕੋਈ ਵੀ ਇਨਸਾਨ ਜਿਹੜਾ ਨਾ ਉਹ ਦੂਜੇ ਨੂੰ ਮਾਰੇ ਤੇ ਕਦੀ ਵੀ ਹੰਡਰਡ ਪਰਸੈਂਟ ਨਹੀਂ ਹੁੰਦਾ। ਲੇਕਿਨ ਜਿਸ ਗੱਲ ਦੀ ਕਬੀਰ ਸਾਹਿਬ ਗੱਲ ਕਰ ਰਹੇ ਨੇ, ਉਹ ਉਸੀ ਲੜੀ ਦੇ ਵਿੱਚ ਆ ਰਹੀ ਕਿ ਜਿਹੜੀ ਤੂੰ ਵਿਕਾਰ ਦੀ ਮਾਰਨ ਦੀ ਗੱਲ ਕਰ ਰਹੇ ਨੇ ਜਾਂ ਇੱਕ ਆਪਣੀ ਹਉਮੈ ਦੀ ਮਾਰਨ ਮਾਰਨ ਦੀ ਗੱਲ ਕਰ ਰਹੇ ਨੇ ਕਿ ਕਬੀਰ ਸੋਈ ਮਾਰੀਐ ਜੈ ਮੂਏ ਸੁਖ ਹੋਏ। ਉਹਨੂੰ ਮਾਰ ਜਿਹਦੇ ਮਰਨ ਦੇ ਨਾਲ ਤੈਨੂੰ, ਜਿਹਦੇ ਮਾਰਨ ਦੇ ਨਾਲ ਤੇਰੇ ਅੰਦਰ ਸੁੱਖ ਚੈਨ ਪ੍ਰਾਪਤ ਹੋਇਆ। ਗੁਰਬਾਣੀ 'ਚ ਕਹਿੰਦਾ ਕਹਿੰਦਾ ਮਾਰੇ ਹਿੰਸ ਵੇ ਜਨ ਹਉਮੈ ਵਿਖਿਆ, ਜਿਨ ਹਰ ਪ੍ਰਭ ਮਿਲਣ ਨ ਦੀਆ। ਉਹਨੂੰ ਮਾਰ ਇਹ ਉਸ ਹਉਮੈ ਨੂੰ, ਇਹੀ ਹੈ ਜਿਹਨੇ ਤੈਨੂੰ ਉਸ ਹਰੀ ਦੇ ਨਾਲ ਮਿਲਣ ਦੇ ਵਿੱਚ ਰੋਕ ਲਗਾਈ ਹੈ, ਤੈਨੂੰ ਮਿਲਣ ਨਹੀਂ ਦਿੱਤਾ। ਉਹਦੇ ਸਾਰੀ ਜਿਹੜੀ ਰੁਕਾਵਟ ਹੈ ਨਾ, ਉਸ ਹਉਮੈ ਦੇ ਕਰਕੇ ਹੈ। ਔਰ ਹਉਮੈ ਨੂੰ ਪਛਾਣਨਾ, ਵਿਕਾਰਾਂ ਨੂੰ ਪਛਾਣ, ਉਹਨੂੰ ਖਤਮ ਕਰਨਾ, ਇਹ ਬੜੀ ਬੜੀ ਮਹਾਨ ਔਰ ਬੜੀ ਵੱਡੀ ਗੱਲ ਹੈ। ਦਰਅਸਲ ਜਦ ਤੱਕ ਵਿਕਾਰਾਂ ਦੇ ਬਾਰੇ ਸੋਝੀ ਨਹੀਂ ਆਉਂਦੀ ਨਾ, ਤਦ ਤੱਕ ਉਹਨੂੰ ਮਿਟਾਉਣਾ ਹਟਾਉਣਾ ਵੀ ਔਖਾ। ਪਹਿਲੇ ਉਹਦੇ ਬਾਰੇ ਜਾਣਨਾ, ਉਹਦੇ ਬਾਰੇ ਸੋਝੀ ਹੋਣਾ ਬਹੁਤ ਜ਼ਰੂਰੀ ਹੈ।
ਸੋ ਜਿੱਥੇ ਹਉਮੈ ਹੈ, ਉੱਥੇ ਪਰਮਾਤਮਾ ਦਾ ਜਿਹੜਾ ਵਾਸ ਜਾਂ ਪਰਮਾਤਮਾ ਦੇ ਨਾਲ ਮਿਲਨ ਜਿਹੜਾ ਉਹ ਪੋਸੀਬਲ ਹੀ ਨਹੀਂ ਹੈ। ਜਬ ਹਮ ਹੋਤੇ ਤਬ ਤੂੰ ਨਹੀਂ, ਉਹ ਪੋਸੀਬਿਲਿਟੀ ਨਹੀਂ ਹੈ, ਹੈ ਨਾ। ਸੋ ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਵੇਂ ਨਾ ਵਸੇ ਇੱਕ ਥਾਂ। ਸੋ ਇਹ ਬੜੀ ਸਾਰੀ ਸਾਨੂੰ ਐਗਜ਼ਾਮਪਲ ਮਿਲਦੇ ਨੇ। ਪਤਾ ਕਿ ਜਿੰਨੀ ਦੇਰ ਤੱਕ ਇਸ ਵਿਕਾਰਾਂ ਨੂੰ ਪਛਾਣ ਕੇ ਉਹਨੂੰ ਛੱਡਣ ਦੀ ਬੰਦੇ ਸੋਚਦਾ ਨਹੀਂ ਨਾ, ਤਦ ਤੱਕ ਅਸੀਂ ਮਤਲਬ ਸੱਚ ਦੇ ਨਾਲ ਉਹਦਾ ਮੇਲ ਨਹੀਂ ਹੋ ਸਕਦਾ। ਔਰ ਸੱਚ ਦੀ ਪਛਾਣ ਹੀ ਸਭ ਤੋਂ ਜ਼ਰੂਰੀ ਇਹੀ ਹੈ ਕਿ ਉਹਨੂੰ ਆਪਣੇ ਹਉਮੈ ਨੂੰ ਪਛਾਣੇ ਅਤੇ ਸੱਚ ਦੇ ਨਾਲ ਮਿਲਵਰਤਨ ਜਿਹੜਾ ਉਦੋਂ ਤੋਂ ਸ਼ੁਰੂ ਹੋ ਜਾਂਦਾ। ਅਦਰਵਾਈਜ਼ ਜਿੰਨੇ ਮਰਜ਼ੀ ਇਨਸਾਨ ਪਾਠ ਕਰ ਲਏ, ਪੂਜਾ ਕਰ ਲਏ, ਧਾਰਮਿਕ ਕਰਮ ਕਾਂਡ ਕਰ ਲਏ, ਜੇ ਉਹਨੇ ਸੱਚ ਨੂੰ ਨਹੀਂ ਪਛਾਣਿਆ ਤੇ ਉਸ ਪਾਠ ਕਰਨ ਦਾ, ਉਸ ਪੂਜਾ ਪਾਠ ਜਿੰਨੇ ਵੀ ਕਰਨ ਦਾ, ਉਹ ਸਾਰੀ ਇੱਕ ਕਰਮ ਕਾਂਡ ਬਣ ਕੇ ਰਹਿ ਜਾਂਦੀ ਹੈ। ਉਹਦੇ 'ਚ ਜੋ ਇੱਕ ਰਸ, ਇੱਕ ਆਨੰਦ ਮਿਲਣਾ ਨਾ, ਉਹ ਨਹੀਂ ਮਿਲ ਪਾਉਂਦਾ ਜਦ ਤੱਕ ਉਹ ਉਹਦੇ ਵਿੱਚੋਂ ਸੱਚ ਨੂੰ ਨਹੀਂ ਗ੍ਰਹਿਣ ਕਰਦਾ, ਸਿਰਫ ਉੱਤੋਂ ਉੱਤੋਂ ਕਰਨ ਦਾ। ਜਿਵੇਂ ਕਿ ਹੁਣ ਇਹਨੂੰ ਆਪਣੇ ਅੰਦਰ ਹਉਮੈ ਦੀ ਪਈ ਹੋਈ ਆ, ਜਿਨ ਅੰਤਰ ਹਉਮੈ ਕੰਡਾ ਹੈ, ਉਹ ਕੰਡਾ ਹਉਮੈ ਦਾ ਲੱਗਿਆ ਹੋਇਆ ਔਰ ਵਿਕਾਰ ਅੰਦਰ ਹੋਣ। ਇਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਕਿ ਇਨਸਾਨ ਦੇ ਆਪਣੀ ਦਾੜ੍ਹ ਦੇ ਵਿੱਚ ਦਰਦ ਹੋਏ ਅਤੇ ਭੋਜਨ ਉਹਨੂੰ ਵਧੀਆ ਤੋਂ ਵਧੀਆ ਲਿਆ ਕੇ ਰੱਖ ਦਿਓ, ਉਹ ਖਾ ਵੀ ਲਏਗਾ, ਪਰ ਜੋ ਉਸ ਭੋਜਨ ਦਾ ਸਵਾਦ ਹੈ ਉਹ ਕਦੀ ਨਹੀਂ ਉਹਨੂੰ ਮਿਲਦਾ। ਐਕਚੁਅਲ ਸਵਾਦ ਉਹਨੂੰ ਕਦੀ ਵੀ ਨਹੀਂ ਮਿਲ ਸਕਦਾ ਕਿ ਉਹਦੀ ਆਪਣੀ ਦਾੜ੍ਹ 'ਚ ਦਰਦ। ਠੀਕ ਇਸੇ ਤਰ੍ਹਾਂ ਜਿੰਨ ਜਦੋਂ ਤੱਕ ਉਹ ਸੱਚ ਨੂੰ ਨਹੀਂ ਪਛਾਣ ਕੇ ਸੱਚ ਦੇ ਨਾਲ ਨਹੀਂ ਜੁੜਦਾ ਨਾ, ਜਿੰਨੇ ਮਰਜ਼ੀ ਪਾਠ ਕਰਦਾ ਰਹੇ, ਕੀਰਤਨ ਕਰਦਾ ਰਹੇ, ਗੁਰਬਾਣੀ ਪੜ੍ਹਦਾ ਰਹੇ, ਮੱਥੇ ਟੇਕਦਾ ਰਹੇ, ਪੂਜਾ ਜੋ ਕਰਮ ਕਰਦਾ ਰਹੇ, ਉਹਦੇ ਵਿੱਚੋਂ ਜੋ ਐਕਚੁਅਲ ਸਵਾਦ, ਜੋ ਐਕਚੁਅਲ ਉਹਦੇ ਚੋਂ ਰਸ ਆਉਣਾ ਨਾ, ਜੋ ਆਨੰਦ ਆਉਣਾ, ਉਹ ਆਨੰਦ ਦੀ ਪ੍ਰਾਪਤੀ ਨਹੀਂ ਹੈ। ਜਿੰਨਾ ਮਰਜ਼ੀ ਕਿੰਨਾ ਹੀ ਵਧੀਆ ਭੋਜਨ ਹੈ, ਕਿੰਨਾ ਹੀ ਵਧੀਆ ਉਹਦੇ 'ਚ ਸੱਚ ਦੱਸਿਆ ਹੋਇਆ, ਲੇਕਿਨ ਉਹਦੇ 'ਚੋਂ ਸੱਚ ਉਹਨੇ ਪਛਾਣਿਆ ਨਹੀਂ ਤਾਂ ਉਹ ਆਨੰਦ ਜਿਹੜਾ ਉਹਦੇ। ਸੋ ਇਹਦੀ ਜਿਹੜੀ ਇਸ ਨੂੰ ਪਛਾਣਨ ਦੀ ਜਿਹੜੀ, ਇਹਨੂੰ ਹਟਾਉਣ ਦੀ ਜਿਹੜੀ ਟੈਕਨੀਕ ਹੈ, ਉਹ ਵੀ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਸਾਨੂੰ ਦੱਸਦੇ ਨੇ, ਕਈ ਜਗ੍ਹਾ ਦੱਸਦੇ ਨੇ। ਜਦੋਂ ਅਸੀਂ ਸੁਖਮਨੀ ਸਾਹਿਬ ਵੀ ਪੜ੍ਹਦੇ ਹਾਂ, ਕਿਉਂਕਿ ਰੋਜ਼ਮੱਰਾ ਦੀ ਬਾਣੀ ਅਸੀਂ ਉਹਦੇ ਵਿੱਚੋਂ ਐਗਜ਼ਾਮਪਲ ਲੈਂਦੇ ਕਿ ਰੂਪਵੰਤ ਹੋਏ ਨਾਹੀ ਮੋਹੇ, ਪ੍ਰਭ ਕੀ ਜੋਤ ਸਗਲ ਘਟ ਸੋਹੇ। ਹੁਣ ਇਹ ਜਿਸ ਦਿਨ ਸਮਝ ਆ ਗਈ ਨਾ ਇਹ, ਉਸ ਦਿਨ ਰੂਪ ਦੇ ਉੱਤੇ ਹਉਮੈ ਹਟ ਘਟ ਜਾਂਦੀ ਕਿ ਜਿਹੜੀ ਜੋਤ ਹੈ ਉਹ ਜੋਤ ਤੇ ਸਾਰਿਆਂ ਦੇ ਵਿੱਚ ਪਈ ਹੈ ਨਾ, ਹੈ ਨਾ। ਧਨਵੰਤਾ ਹੋਏ ਕਿਆ ਕੋ ਗਰਬ ਹੈ, ਜਦ ਸਭ ਕੁਛ ਤਿਸ ਕਾ ਦੀਆ ਦਰਬ ਹੈ। ਜਦ ਧਨ ਆ ਗਿਆ ਤੇ ਤੈਨੂੰ ਲੈ ਕੇ ਕਿੱਥੋਂ ਆਇਆ ਤੂੰ? ਹੁਣ ਕਹਿੰਦਾ ਕਿ ਮੈਂ ਕਮਾਇਆ, ਹੁਣ ਮੈਂ ਕਮਾਇਆ ਤੇ ਉਹਦੀ ਜਿਹੜੀ ਤਾਕਤ ਹੈ, ਜਿਹੜੀ ਸੋਝੀ ਹੈ, ਉਹ ਕਿੱਥੋਂ ਲੈ ਕਿੱਥੋਂ ਮਿਲੀ ਉਹਨੂੰ?
ਅਤਿ ਸੂਰਾ ਜੇ ਕੋਊ ਕਹਾਵੈ, ਪ੍ਰਭ ਕੀ ਕਲਾ ਬਿਨਾ ਕਹਿ ਧਾਵੈ, ਹੈ ਨਾ। ਉਹ ਪ੍ਰਭ ਕੀ ਕਲਾ ਭਾਵ ਉਹ ਜਿਹੜੀਆਂ ਕਲਾ ਕੀ ਹੁੰਦੀ ਹੈ? ਕਲਾ ਮਤਲਬ ਉਹ ਜੋ ਨਿਯਮ, ਜੋ ਰੱਬੀ ਨਿਯਮ ਹੈ ਨਾ। ਤੂੰ ਮਸਲਸ ਬਣਾਏ ਨੇ ਆਪਣੇ, ਭੋਜਨ ਖਾਧਾ ਅਤੇ ਲੇਕਿਨ ਉਹ ਜਿਹੜੀ ਹੈ ਭੋਜਨ ਖਾਧਾ, ਤੇਰੇ ਮਸਲਸ ਬਣਨ ਦੇ ਪਿੱਛੇ ਜਿਹੜਾ ਕੰਮ ਕਿਹਨੇ ਕੀਤਾ? ਉਹ ਰੱਬੀ ਨਿਯਮ ਨੇ ਕੀਤਾ, ਸਿਸਟਮ ਨੇ ਕੀਤਾ ਨਾ। ਅਤੇ ਹੁਣ ਅੱਜ ਕੋਈ ਕਹੇ ਕਿ ਮੈਂ ਬੜੀ, ਮੇਰੇ 'ਚ ਬੜੀ ਤਾਕਤ ਹੈ ਜੀ, ਹੰਕਾਰ ਦੇ 'ਚ, ਜੇ ਕੋ ਹੋ ਬਹੇ ਦਾਤਾਰ ਤਿਸ ਦੇਨ ਜਾਣੇ ਗਵਾਰ। ਸੋ ਇਹ ਸਾਰੇ ਜਿਹੜੀਆਂ ਚੀਜ਼ਾਂ ਨੇ ਨਾ, ਇਹਨੂੰ ਜਦ ਜਦੋਂ ਇਹ ਸੱਚ ਦਾ ਪਤਾ ਲੱਗਦਾ ਨਾ, ਤਾਂ ਉਦੋਂ ਇਨਸਾਨ ਨਾਲ ਨਾਲ ਇਹ ਸੋਚਦਾ ਕਿ ਇਹ ਜਿਹੜੀ ਚੀਜ਼ ਜਿਸ ਕਰਕੇ ਮੈਂ ਹੰਕਾਰ ਕਰ ਰਿਹਾ, ਇਹਦੇ ਪਿੱਛੇ ਸੱਚ ਕੀ ਹੈਗਾ, ਕੀ ਇਹ ਮੇਰੀ ਹੈ, ਕੀ ਇਹ ਮੈਂ ਹੀ ਬਣਾਉਣ ਵਾਲਾ, ਕੀ ਸਭ ਕੁਝ ਇਹਦੇ ਪਿੱਛੇ ਮੈਂ ਹੀ। ਉਹ ਜਦੋਂ ਇਹ ਸੋਚਦਾ ਨਾ, ਫਿਰ ਆਪਣੀ ਮੈਂ ਜਿਹੜਾ ਵਾਲਾ ਨਾ, ਉਹ ਉਹ ਪੋਰਸ਼ਨ ਡਿਲੀਟ ਹੋਣਾ ਸ਼ੁਰੂ ਹੋ ਜਾਂਦਾ। ਉਹ ਜਦੋਂ ਡਿਲੀਟ ਹੁੰਦਾ ਨਾ, ਉਸੇ ਨੂੰ ਗੁਰੂ ਸਾਹਿਬ, ਕਬੀਰ ਸਾਹਿਬ ਜਿਹੜੇ ਕਹਿ ਰਹੇ ਨੇ ਕਿ ਕਬੀਰ ਸੋਈ ਮਾਰੀਐ। ਜਿਸ ਦਿਨ ਉਹ ਮਰਨਾ ਸ਼ੁਰੂ ਹੁੰਦਾ, ਜਿਸ ਦਿਨ ਉਹ ਹਉਮੈ ਮਰਨੀ ਸ਼ੁਰੂ ਹੁੰਦੀ, ਜਿਸ ਦਿਨ ਉਹ ਵਿਕਾਰ ਤੋਂ ਹਟਣਾ ਸ਼ੁਰੂ ਹੁੰਦਾ, ਉਸ ਦਿਨ ਜਿਹੜਾ ਐਕਚੁਅਲ ਆਨੰਦ, ਐਕਚੁਅਲ ਸੁੱਖ, ਐਕਚੁਅਲ ਅੰਦਰ ਦੀ ਜਿਹੜੀ ਜਿਹੜੀ ਚੈਨ ਸਕੂਨ ਹੈ ਨਾ, ਉਹ ਮਿਲਣਾ ਸ਼ੁਰੂ ਹੁੰਦਾ। ਔਰ ਜਿਸ ਦਿਨ ਉਹ ਚੈਨ ਸਕੂਨ ਮਿਲਣਾ ਸ਼ੁਰੂ ਹੁੰਦਾ, ਉਹ ਜੋ ਖੇੜਾ, ਉਹ ਜੋ ਖੁਸ਼ੀ ਹੈ, ਉਹ ਖੁਸ਼ੀ ਜਿਹੜੀ ਹੈ ਨਾ, ਉਹ ਸਾਹਮਣੇ ਨਜ਼ਰ ਆਉਂਦੀ ਹੈ। ਮੈਂ ਪਿੱਛੇ ਜੇ ਉਹ ਜਦੋਂ ਆਏ ਨਾ ਉੱਥੋਂ ਯੂਕੇ ਤੋਂ, ਤਾਂ ਮੈਨੂੰ ਕਿਸੇ ਨੇ ਕਿਹਾ ਕਿ ਬੜੇ ਉੱਥੇ ਉੱਥੇ ਮੂਵ ਕਰ ਜਾਏ ਬੰਦਾ ਤਾਂ ਬੜੀ ਵਧੀਆ ਦੁਨੀਆ, ਬੜੀ ਵਧੀਆ ਉੱਥੇ ਲਾਈਫ ਸਟਾਈਲ ਬੜਾ ਵਧੀਆ, ਪੈਸਾ ਬਹੁਤ ਹੈ। ਅਤੇ ਮੈਨੂੰ ਇੱਕੋ ਹੀ ਗੱਲ ਉਸ ਟਾਈਮ ਸਮਝ, ਮੈਂ ਕਿਹਾ ਠੀਕ ਹੈ, ਬਹੁਤ ਵਧੀਆ ਹੋਏਗਾ, ਮੈਨੂੰ ਨਹੀਂ ਪਤਾ ਹੁਣ ਕਿ ਮੈਂ ਤਾਂ ਜਿੰਨਾ ਵੀ ਟਾਈਮ ਰਿਹਾ ਉੱਥੇ ਅਤੇ ਜਿੰਨੇ ਲੋਕਾਂ ਦੇ ਨਾਲ ਮਿਲਿਆ ਮੈਂ, ਪੈਂਤੀ ਪੈਂਤੀ ਚਾਲੀ ਚਾਲੀ ਸਾਲ, ਪੰਜਾਹ ਸਾਲ ਵੀ ਉਹਨਾਂ ਨੂੰ ਬੈਠੇ ਹੋ ਗਏ ਨੇ, ਉਹਨਾਂ ਨਾਲ ਮੈਂ ਗੱਲਬਾਤ ਕੀਤੀ ਹੈ, ਮੈਨੂੰ ਨਹੀਂ ਕਿਸੇ ਨੇ ਕਿਹਾ ਕਿ ਅਸੀਂ ਇੱਥੇ ਆ ਕੇ ਬੜੇ ਚੈਨ, ਬੜਾ ਖੁਸ਼ ਹੈਗੇ ਹਾਂ। ਫਿਰ ਅਸੀਂ ਇਹ ਕਹਿੰਦੇ ਹਾਂ ਕਿ ਹਾਂ ਵੀ ਉੱਥੇ ਉੱਥੇ ਬੰਦਾ ਸ਼ਾਇਦ ਸਟਰਗਲ ਬਹੁਤ ਹੈ, ਜਾਂ ਉਹਨਾਂ ਕੋਲ ਪੈਸਾ ਨਹੀਂ ਹੈ, ਜਾਂ ਜਾਂ ਕੋਈ ਕੋਈ ਬੰਦਾ ਉਸ ਉੱਥੇ ਤੱਕ ਨਹੀਂ ਪਹੁੰਚ ਪਾਇਆ ਜਿੱਥੇ ਤੱਕ ਉਹ ਪਹੁੰਚਣਾ ਚਾਹੁੰਦਾ ਸੀ। ਜਾਂ ਅਤੇ ਮੈਂ ਜਿਨ੍ਹਾਂ ਦੇ ਵੱਡੇ ਵੱਡੇ ਸਟੋਰਸ ਨੇ ਨਾ ਉੱਥੇ, ਇੰਨੇ ਇੰਨੇ ਵੱਡੇ ਸਟੋਰ, ਉਹ ਸਟੋਰਾਂ 'ਤੇ ਬੈਠੇ ਬੰਦੇ ਵੀ ਮੈਂ ਦੇਖੇ ਨੇ, ਮੈਂ ਨਹੀਂ ਕਿਸੇ ਦੇ ਚਿਹਰੇ 'ਤੇ ਉਹ ਰੌਣਕ ਦੇਖੀ, ਉਹ ਖੁਸ਼ੀ, ਉਹ ਮਤਲਬ ਖਿਲਾਵਟ ਦੇਖੀ ਕਿ ਹਾਂ ਵੀ ਅੱਜ ਮਤਲਬ ਅੱਜ ਸਾਨੂੰ ਤੀਹ ਸਾਲ ਪੈਂਤੀ ਸਾਲ ਹੋ ਗਏ ਨੇ ਅਤੇ ਇੰਨੀ ਸਾਡਾ ਮਤਲਬ ਇੰਨਾ ਸਾਡਾ ਤਾਮ ਝਾਮ ਖੋਲ੍ਹ ਲਿਆ, ਕਿੰਨੇ ਸਾਡੇ ਗਾਹਕਾਂ ਦੀ ਲਾਈਨ ਲੱਗੀ ਹੈ, ਅਤੇ ਉਹਨਾਂ ਦੇ ਚਿਹਰੇ ਮਤਲਬ ਮੈਨੂੰ ਉਹਦੇ 'ਚ ਨਾ ਉਹ ਉਹ ਉਹਨਾਂ ਦੀ ਖੁਸ਼ੀ ਨਜ਼ਰ ਹੀ ਨਹੀਂ ਆਈ, ਭਾਵੇਂ ਗੱਲਬਾਤ ਕੀਤੀ ਹੈ ਅਤੇ ਭਾਵੇਂ ਠੀਕ ਹੈ ਕੋਈ ਹੁੰਦੇ ਵੀ ਹੋਣਗੇ, ਪਰ ਮੈਨੂੰ ਜਿੱਥੇ ਤੱਕ ਮੇਰਾ ਐਕਸਪੀਰੀਅੰਸ ਰਿਹਾ, ਚੰਗੇ ਤੋਂ ਚੰਗੇ ਧਨਾੜਾਂ ਦੇ ਨਾਲ ਵੀ ਉੱਥੇ ਬੈਠ ਕੇ ਦੇਖਿਆ, ਉਹਨਾਂ ਦੇ ਮਤਲਬ ਚਿਹਰੇ ਉਸ ਤਰ੍ਹਾਂ ਹੀ ਲੱਗੇ ਨੇ ਕਿ ਜਿਸ ਤਰ੍ਹਾਂ ਆਮ ਹੁੰਦੇ ਨੇ ਬੰਦੇ।
ਸੋ ਆਨੰਦ ਜਿਹੜਾ ਨਾ, ਉਹ ਖੁਸ਼ੀ ਜਿਹੜੀ ਹੈ ਨਾ, ਉਹ ਚੈਨ ਸਕੂਨ ਅੰਦਰ ਦਾ, ਉਹ ਵੱਖਰੀ ਚੀਜ਼ ਹੈ। ਉਹਨੂੰ ਇਹਦੇ ਨਾਲ ਤੁਸੀਂ ਪੈਸੇ ਦੇ ਨਾਲ ਕਾਊਂਟ ਕਰ ਹੀ ਨਹੀਂ ਸਕਦੇ। ਇਹ ਨਹੀਂ ਕਿ ਪੈਸਾ ਨਹੀਂ ਕਮਾਉਣਾ ਚਾਹੀਦਾ, ਇਹਦੇ 'ਚ ਇਹ ਨਹੀਂ ਕਿਹਾ ਜਾ ਰਿਹਾ, ਲੇਕਿਨ ਇਹ ਇਹਨੂੰ ਉਹਦੇ ਨਾਲ ਮੇਲ ਨਹੀਂ ਹੈ। ਕੋਈ ਗਰੰਟੀ ਨਹੀਂ ਹੈ ਕਿ ਕਿਸੇ ਕੋਲ ਬਹੁਤ ਧਨ ਦੌਲਤ ਆ ਗਈ ਤਾਂ ਹੁਣ ਉਹ ਖੁਸ਼ਹਾਲ ਹੀ ਹੋਏਗਾ, ਐਸੀ ਕੋਈ ਗਰੰਟੀ ਨਹੀਂ ਹੈ। ਉਹ ਕਿਤੇ ਵੀ ਉਹ ਉਹਦੀ ਜਿਹੜੀ ਅੰਦਰ ਅੰਦਰੂਨੀ ਜਿਹੜੀ ਚੈਨ ਸਕੂਨ, ਜਿਹੜਾ ਆਨੰਦ ਖੇੜਾ ਨਾ, ਉਹ ਡਿਫਰੈਂਟ ਚੀਜ਼ ਹੈ, ਉਹ ਕਿਤੇ ਹੋਰ ਹੀ ਮਿਲਦੀ ਹੈ, ਉਹ ਇਸ ਚੀਜ਼ਾਂ ਤੋਂ ਇਲਾਵਾ ਹੈ। ਪੈਸੇ ਹੋਣਾ ਨਾ ਹੋਣਾ ਇੱਕ ਡਿਫਰੈਂਟ ਚੀਜ਼ ਹੈ। ਸੋ ਜਿਸ ਟਾਈਮ ਉਹ ਅੰਦਰ ਦਾ ਚੈਨ ਉਹ ਮਰ ਗਿਆ ਨਾ, ਤੇਰੇ ਤੇਰੇ ਚਿਹਰੇ 'ਤੇ ਖਿਲਾਵਟ ਆਏਗੀ, ਤਾਂ ਫਿਰ ਦੁਨੀਆ ਨੂੰ ਸਾਹਮਣੇ ਨਜ਼ਰ ਆਉਂਦਾ। ਫਿਰ ਭਲੋ ਭਲੋ ਸਭ ਕੋ, ਫਿਰ ਸਾਰੇ ਹੀ ਚੰਗਾ ਕਹਿੰਦੇ ਨੇ, ਫਿਰ ਸਾਰੇ ਹੀ ਕਹਿੰਦੇ ਨੇ ਕਿ ਹਾਂ ਵੀ ਇਹ ਬੰਦੇ ਨੂੰ ਮਿਲ ਕੇ ਸਾਡਾ ਵੀ ਮਨ ਖੁਸ਼ ਹੋਇਆ, ਇਹਦੇ ਨਾਲ ਬੈਠਣ ਦਾ ਦਿਲ ਕਰਦਾ, ਗੱਲਬਾਤ ਕਰਨ ਦਾ ਦਿਲ ਕਰਦਾ, ਬੰਦੇ ਦੇ ਅੰਦਰ ਖਾਸ ਹੀ ਚੀਜ਼ ਹੈ। ਅਗਲਾ ਸ਼ਲੋਕ ਹੈ, ਕਬੀਰ ਰਾਤੀ ਹੋਵੇ ਕਾਰੀਆਂ ਕਾਰੇ ਊਬੇ ਜੰਤ, ਲੈ ਫਾਹੇ ਉਠ ਧਾਵਦੇ ਸੇ ਜਾਨ ਮਾਰੇ ਭਗਵੰਤ। ਲਫ਼ਜ਼ੀ ਅਰਥ ਇਹਦੇ ਕਰੀਏ ਤੇ ਕਬੀਰ ਜੋ ਲਿਖੇ ਵੀ ਮਿਲਦੇ ਨੇ ਸਾਨੂੰ, ਕਬੀਰ ਰਾਤੀ ਹੋਵੇ ਕਾਰੀਆਂ ਕਾਰੇ ਊਬੇ ਜੰਤ। ਜਦੋਂ ਰਾਤ ਕਾਲੀ ਹੋ ਜਾਂਦੀ ਹੈ, ਮਤਲਬ ਰਾਤ ਹਨੇਰਾ ਹੋ ਜਾਂਦਾ, ਤੇ ਜਿਹੜੇ ਮਾੜੇ ਕੰਮ ਕਰਨ ਵਾਲੇ ਨੇ, ਚੋਰ ਬਿਰਤੀ ਦੇ ਲੁਟੇਰੇ ਨੇ, ਉਹ ਐਕਟਿਵ ਹੋ ਜਾਂਦੇ ਨੇ, ਹੈ ਨਾ। ਲੈ ਫਾਹੇ ਉੱਠ ਧਾਵਦੇ, ਤੇ ਫਾਹੀ ਲੈ ਕੇ ਔਰ ਮਤਲਬ ਆਪਣਾ ਸਵਾਜੋ ਸਮਾਨ ਲੈ ਕੇ ਉੱਠ ਧਾਵਦੇ ਤੇ ਤੁਰ ਪੈਂਦੇ ਨੇ। ਪਰ ਜਦੋਂ ਇਹਦੇ ਭਾਵ ਅਰਥ ਕਰਦੇ ਹਾਂ, ਇੰਨੇ ਨਹੀਂ ਹੈਗੇ ਕਿ ਸਿਰਫ ਇਹ ਰਾਤ ਦੀ ਗੱਲ ਨਹੀਂ ਹੈਗੀ। ਜਦੋਂ ਰਾਤ ਦੀ ਗੱਲ ਕਰਦੇ ਹਾਂ ਨਾ, ਤੇ ਗੁਰਬਾਣੀ ਜਿਸ ਰਾਤ ਦੀ ਗੱਲ ਕਰਦੇ, ਗੁਰਬਾਣੀ ਕਹਿੰਦੇ ਅਗਿਆਨ ਮਤੀ ਅੰਧੇਰ ਹੈ, ਬਿਨ ਪਿਰ ਦੇਖੇ ਭੁੱਖ ਨਾ ਜਾਏ। ਇਹ ਇੱਥੇ ਜਿਹੜਾ ਅਗਿਆਨਤਾ ਹੈ, ਅਗਿਆਨਤਾ ਦਾ ਅੰਧੇਰਾ ਹੈ, ਇਹ ਬਾਹਰਲਾ ਅੰਧੇਰੇ ਦੀ ਗੱਲ ਨਹੀਂ ਚੱਲ ਰਹੀ। ਤੇ ਜਦੋਂ ਉਹ ਅਗਿਆਨਤਾ ਦਾ ਜਿੰਨਾ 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 ਉਹ ਅਗਿਆਨਤਾ ਦਾ ਅੰਧੇਰਾ ਵੱਧਦਾ ਨਾ, ਅੰਦਰ ਦੇ ਵਿਕਾਰ ਜਿਹੜੇ ਐਕਟਿਵ ਹੋ ਜਾਂਦੇ ਨੇ। ਹੈ ਅੰਦਰ ਹੀ ਨੇ। ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਹੰਕਾਰ, ਉਹ ਅੰਦਰ ਬੈਠੇ ਹੋਏ ਨੇ। ਲੇਕਿਨ ਜਿੰਨਾ ਅਗਿਆਨਤਾ ਦਾ ਅੰਧੇਰਾ ਗਹਿਰਾ ਹੁੰਦਾ ਨਾ, ਉਤਨੇ ਉਹ ਵਿਕਾਰ ਜਿਹੜੇ ਨੇ ਐਕਟਿਵ ਹੋ ਜਾਂਦੇ ਨੇ। ਔਰ ਉਜਾਲਾ ਜਿਹੜਾ, ਰੋਸ਼ਨੀ ਜਿਹੜੀ ਹੈ, ਉਹ ਗਿਆਨ ਦੇ ਨਾਲ ਸੰਬੰਧਿਤ ਹੈ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਉਹ ਪ੍ਰਗਾਸ ਜਿਹੜਾ ਹੈ ਉਹ ਉਹ ਗਿਆਨ ਦੇ ਨਾਲ ਸੰਬੰਧਿਤ ਹੈ। ਸੋ ਇਹ ਇਹ ਇੱਕ ਡੈਫੀਨੇਸ਼ਨ ਦਿੱਤੀ ਹੈ।
ਔਰ ਸੱਚ ਜਾਣਨ ਦੀ ਨਿਸ਼ਾਨੀ ਕੀ ਹੈ? ਜਿੰਨਾ ਜਿੰਨਾ ਸੱਚ ਨੂੰ ਸਮਝਦਾ ਜਾਏਗਾ, ਉਨਾ ਉਨਾ ਅੰਦਰ ਜਿਹੜਾ ਚਾਨਣ ਹੁੰਦਾ ਰਹਿੰਦਾ। ਔਰ ਫਿਰ ਗੱਲ ਉਹੀ ਆ ਜਾਂਦੀ ਹੈ ਕਿ ਜਿਤਨੀ ਵੀ ਬਾਹਰਲੀ ਦਿੱਖ ਹੈ, ਜੇ ਅੰਦਰ ਚਾਨਣ ਨਹੀਂ ਹੈ ਨਾ, ਤੇ ਬਾਹਰਲਾ ਫਿਰ ਜਿੰਨਾ ਮਰਜ਼ੀ ਕਰੀ ਜਾਓ, ਜਿਤਨਾ ਮਰਜ਼ੀ ਕਰ ਲਓ ਕਰਮ ਕਾਂਡ, ਜੋ ਮਰਜ਼ੀ ਪੂਜਾ ਪਾਠ ਕਰ ਲਓ, ਜੇ ਉਸ ਬਾਹਰਲੇ ਕਰਨ ਦੇ ਨਾਲ ਅੰਦਰ ਦਾ ਚਾਨਣ ਨਹੀਂ ਹੋਇਆ ਤੇ ਬਾਹਰਲਾ ਫਿਰ ਕਿਸੇ ਕੰਮ ਨਹੀਂ ਆਉਂਦਾ। ਚੰਗੇ ਚੰਗੇ ਬੰਦੇ ਤੁਸੀਂ ਦੇਖੋ ਆਪਣੇ ਆਪ ਨੂੰ ਸਿੱਖ ਕਹਾਉਂਦੇ ਹੈ ਨਾ, ਉਹ ਡੇਰਿਆਂ 'ਤੇ ਜਾ ਕੇ ਕਿਸੇ ਬਾਬੇ ਦੇ ਅੱਗੇ ਮੱਥੇ ਟੇਕਦੇ ਹੁੰਦੇ ਨੇ। ਕੱਲ੍ਹ ਪਰਸੋਂ ਦੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਇੱਕ ਮਾਤਾ ਜੀ ਗਾਤਰਾ ਪਾਇਆ ਹੋਇਆ ਤੇ ਬੱਚੇ ਨੂੰ ਲਿਆ ਕੇ ਕਿਸੇ ਮਾਤਾ ਹੈਗੀ ਹੈ ਕੋਈ, ਮਾਤਾ ਦੇ ਸਾਹਮਣੇ ਉਹਨੂੰ ਕਹਿੰਦੀ ਕਿ ਜੀ ਤੁਸੀਂ ਦਵਾਈ ਦਿੱਤੀ ਹੈ, ਹੁਣ ਬੱਚਾ ਬੋਲਣ ਲੱਗ ਗਿਆ। ਉਹ ਕਹਿੰਦੀ ਫਿਰ ਚੱਲ ਬੋਲ ਮਾਤਾ ਦੀ ਜੈ, ਉਹ ਜੈ ਮਾਤਾ ਦੀ ਬੋਲ ਰਹੀ ਹੈ। ਫਿਰ ਉਹਦੇ ਮਾਤਾ ਜੀ ਉਹ ਮੱਥਾ ਟੇਕ ਰਹੇ ਨੇ, ਪੋਤਰੇ ਨੂੰ ਕਹਿੰਦੇ ਤੂੰ ਵੀ ਮੱਥਾ ਟੇਕ। ਉਹ ਬੈਠੀ ਹੈ ਕੋਈ ਮਾਤਾ ਬਣ ਕੇ, ਉਹ ਬਜ਼ੁਰਗ ਜੀ ਹੈਗੀ ਹੈ, ਪੋਤਰੇ ਨੂੰ ਲੈ ਕੇ ਆਏ ਨੇ, ਉਹ ਪੋਤਰੇ ਨੂੰ ਵੀ ਮੱਥਾ ਟਿਕਾਇਆ, ਆਪ ਵੀ ਮੱਥਾ ਟਿਕਾਇਆ ਤੇ ਗਾਤਰੇ ਪਾਏ। ਹੁਣ ਕਹਿਣ ਦਾ ਮਤਲਬ ਬਾਹਰ ਦਿਸੇ ਚਾਨਣਾ, ਬਾਹਰ ਤੇ ਗਾਤਰੇ ਪਾਏ ਨੇ, ਦਿਲ ਅੰਧਿਆਰੀ ਰਾਤ, ਅੰਦਰ ਹਨੇਰਾ, ਪਤਾ ਹੀ ਨਹੀਂ ਕਿ ਹਾਂ ਵੀ ਇੱਕ ਕਿੱਥੇ ਮੱਥੇ ਟੇਕਦੇ ਪਏ ਆ ਔਰ ਕਿਹਨੂੰ ਮੱਥੇ ਟੇਕਦੇ ਪਏ ਔਰ ਕਿਸ ਕਾਰਨ ਮੱਥੇ ਟੇਕਦੇ ਪਏ ਆ, ਨਾਲ ਪੋਤਰੇ ਨੂੰ ਵੀ ਟਿਕਾਉਂਦੇ ਪਏ ਆ। ਸੋ ਇਹ ਚੀਜ਼ਾਂ ਜਿਹੜੀਆਂ ਨਾ, ਜਦ ਤੱਕ ਉਸ ਉਸ ਇਹ ਸਾਰਾ ਕੁਝ ਕਰਦੇ ਹੋਏ ਜੇ ਸਾਨੂੰ ਗਿਆਨ ਦਾ ਚਾਨਣ ਨਾ ਮਿਲਿਆ, ਅੰਦਰ ਰੋਸ਼ਨੀ ਨਾ ਹੋਈ, ਤੇ ਫਿਰ ਇਹਨਾਂ ਚੀਜ਼ਾਂ ਦਾ ਸਭ ਕਰਮਕਾਂਡ ਬਣ ਕੇ ਰਹਿ ਜਾਂਦੀ ਹੈ। ਬਾਣੀ ਪੜ੍ਹਨੀ ਵੀ ਕਰਮਕਾਂਡ ਹੋ ਜਾਂਦੀ ਹੈ ਜੇ ਚਾਨਣ ਨਾ, ਕਿਉਂਕਿ ਗੁਰ ਬਿਨ ਘੋਰ ਅੰਧਾਰ ਹੈ। ਜੇ ਗੁਰ ਨਹੀਂ ਮਿਲਿਆ, ਸਿਰਫ ਉੱਤੋਂ ਉੱਤੋਂ ਪੜ੍ਹਦੇ ਰਹੇ, ਉੱਤੋਂ ਉੱਤੋਂ ਸਭ ਕੁਝ ਇਹ ਕੰਮ ਕਰਦੇ ਰਹੇ, ਅੰਦਰ ਚਾਨਣ ਨਹੀਂ ਹੋਇਆ, ਤੇ ਫਿਰ ਕਹਿੰਦੇ ਨੇ ਜਦੋਂ ਚਾਨਣ ਨਹੀਂ ਹੋਇਆ ਨਾ ਅੰਦਰ, ਤੇ ਫਿਰ ਤੈਨੂੰ ਵਹਿਮਾਂ ਭਰਮਾਂ ਵਿਕਾਰਾਂ ਨੇ ਲੁੱਟਣਾ ਹੀ ਹੈ। ਲੈ ਫਾਹੇ ਉੱਠ ਧਾਵਦੇ। ਜੇ ਚਾਨਣ ਨਹੀਂ ਹੈ ਤਾਂ ਫਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅੰਦਰੋਂ ਤੈਨੂੰ ਲੁੱਟਣ ਆ ਆ ਜਾਣਗੀਆਂ। ਲੈ ਫਾਹੇ ਉੱਠ ਧਾਵਦੇ, ਲੇਕਿਨ ਸੇ ਜਾਨ ਮਾਰੇ ਭਗਵੰਤ। ਜਿਨ੍ਹਾਂ ਨੇ ਉਸ ਨੂੰ ਜਾਣਿਆ, ਜਿਸ ਜਿਨਨੇ ਉਸ ਸੱਚ ਨੂੰ ਪਛਾਣਿਆ, ਉਹ ਆਪਣੇ ਭਗਵੰਤ ਰਾਹੀਂ ਉਹਨਾਂ ਨੂੰ ਮਾਰ ਦਿੰਦਾ ਵਿਕਾਰਾਂ ਨੂੰ। ਭਗਵੰਤ ਉਹ ਸੱਚ, ਉਹ ਜਾਣਦਾ, ਉਹ ਜਾਣ ਕੇ, ਉਹ ਜਿਸ ਨੇ ਉਸ ਨੂੰ ਜਾਣ ਲਿਆ, ਉਹ ਉਸ ਉਹਦੀ ਹੈਲਪ ਰਾਹੀਂ, ਉਹਦੇ ਰਾਹੀਂ ਉਸ ਵਿਕਾਰਾਂ ਨੂੰ, ਉੱਠਦੇ ਵਿਕਾਰਾਂ ਨੂੰ, ਆਪਣੇ ਭਰਮਾਂ ਨੂੰ, ਆਪਣੀ ਅਗਿਆਨਤਾ ਨੂੰ, ਆਪਣੇ ਜਿਹਦੀ ਪਹਿਲੇ ਗੱਲ ਕੀਤੀ ਹੈ ਕਬੀਰ ਸੋਈ ਮਾਰੀਐ, ਉਹ ਉਹਨਾਂ ਨੂੰ ਮਾਰਨ ਦੇ ਵਿੱਚ, ਉਹਨਾਂ ਨੂੰ ਦਬਾਉਣ ਦੇ ਵਿੱਚ, ਉਹਨਾਂ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬ ਹੋ ਜਾਂਦਾ।
ਸੋ ਕਬੀਰ ਸਾਹਿਬ ਦੇ ਇਹ ਦੋ ਦੋ ਲਾਈਨਾਂ ਦੇ ਹੀ ਸ਼ਲੋਕ ਨੇ, ਲੇਕਿਨ ਹਰ ਇੱਕ ਸ਼ਲੋਕ ਦੇ ਵਿੱਚ ਇਤਨੀ ਗਹਿਰੀ ਗੱਲ, ਇਤਨਾ ਗਿਆਨ, ਇਤਨਾ ਬੰਦੇ ਨੂੰ ਰੈਵੋਲੂਸ਼ਨਰੀ ਢੰਗ ਦੇ ਨਾਲ ਉਹ ਚੁੱਕਣ ਦੇ ਵਿੱਚ, ਮਤਲਬ ਇਹ ਕਿਹੜੇ ਜ਼ਮਾਨੇ ਦੇ ਵਿੱਚ, ਕਿਹੜੇ ਟਾਈਮ ਦੇ ਵਿੱਚ ਕਬੀਰ ਸਾਹਿਬ ਨੇ ਇਹ ਗੱਲਾਂ ਲਿਖੀਆਂ। ਔਰ ਕਬੀਰ ਸਾਹਿਬ ਦੀ ਬਾਣੀ ਜਿਹੜੀ ਹੈ ਨਾ, ਖਾਸ ਤੌਰ ਦੇ ਉੱਤੇ ਇਤਨੀ ਇੱਕ ਅਧਿਆਤਮਿਕਤਾ ਤੋਂ ਇਲਾਵਾ ਜਿਹੜੀ ਰੈਵੋਲੂਸ਼ਨਰੀ ਬਾਣੀ ਹੈ ਨਾ, ਬੰਦੇ ਨੂੰ ਬਿਲਕੁਲ ਇਸ ਤਰ੍ਹਾਂ ਖੜ੍ਹਾ ਕਰ ਦਿੰਦੀ ਹੈ ਕਿ ਉਹ ਆਪਣਾ ਜ਼ਮੀਰ, ਉਹਦਾ ਜਿਹੜਾ ਅੰਦਰ ਦਾ ਜਿਹੜਾ ਸਵਾਭਿਮਾਨ ਜਿਹੜਾ ਨਾ, ਉਹ ਜਾਗ ਜਾਂਦਾ। ਇਹੋ ਹੀ ਨਹੀਂ ਜ਼ਬਰਦਸਤ ਗੱਲਾਂ ਜਿਹੜੀਆਂ ਕਬੀਰ ਸਾਹਿਬ ਨੇ ਲਿਖੀਆਂ, ਉਸ ਟਾਈਮ ਦੇ ਵਿੱਚ ਲਿਖੀਆਂ ਜਦੋਂ ਕਿ ਕੋਈ ਬੋਲਣਾ ਕਿਸੇ ਦਾ ਜਿਹੜਾ ਉਹ ਬੜਾ ਹੀ ਔਖਾ ਸੀ। ਅੱਜ ਦੀ ਡੇਟ 'ਚ ਅਸੀਂ ਸੋ ਸੋਚਦੇ ਹਾਂ ਕਿ ਕੋਈ ਗੱਲ ਕਹਿ ਦੇ ਕੋਈ ਸੋਸ਼ਲ ਮੀਡੀਆ 'ਤੇ, ਕਿੰਨਾ ਅਸੀਂ ਸਾਨੂੰ ਲੱਗਦਾ ਕਿ ਕੋਈ ਨਾ ਕੋਈ ਸਾਡੇ ਗੱਲ ਹੀ ਨਾ ਪੈ ਜਾਏ। ਅਤੇ ਕਿਹੜੇ ਜ਼ਮਾਨੇ ਦੇ ਵਿੱਚ ਗੁਰੂ ਸਾਹਿਬ ਨੇ ਜਾਂ ਕਬੀਰ ਸਾਹਿਬ ਨੇ ਜਿਹੜੀਆਂ ਉਹ ਗੱਲਾਂ ਹੁਕਮਰਾਨਾਂ ਦੇ ਅਗੇਂਸਟ ਜਾਂ ਉਸ ਟਾਈਮ ਦੇ ਪੰਡਤ ਪੁਜਾਰੀਆਂ ਦੇ ਜੀ ਅਗੇਂਸਟ ਜਾਂ ਜਿਹੜੇ ਧਾਰਮਿਕ ਆਗੂ ਸੀ ਵੱਡੇ ਚੌਧਰ ਜਿਹੜੇ ਟੌਪ 'ਤੇ ਬੈਠੇ ਸੀ, ਉਹਨਾਂ ਨੂੰ ਇਹਨਾਂ ਨੇ ਵੰਗਾਰਿਆ। ਸੋ ਇਹ ਬੜੀਆਂ ਇਹਨਾਂ ਦੀ ਰੈਵੋਲੂਸ਼ਨਰੀ ਬਾਣੀ ਹੈ। ਜਿਉਂ ਜਿਉਂ ਅਸੀਂ ਅੱਗੇ ਪੜ੍ਹਦੇ ਜਾਵਾਂਗੇ ਅਤੇ ਉੱਤੋਂ ਸਾਡੇ ਜਿਹੜੀ ਹੈ ਸੋਝੀ ਪੈਂਦੀ ਰਹੇਗੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।